ਸੋ ਇੱਕ ਸ਼ਾਰਟ ਵੀਡੀਓ ਬਣਾ ਰਿਹਾ, ਪਿੰਡ ਸ਼ਬਾਜਪੁਰ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਇੱਕ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਤਾਜੀ ਸੱਜਰ ਸੂਈ ਹੈ, ਇਸ ਵਕਤ ਬੌਲੇ ਦੇ ਵਿੱਚ ਹੀ ਆ।
ਢਿੱਲਾ ਛੱਡ ਦੇ।
ਪੂਰੀ ਗੱਲਬਾਤ ਕਰਾਂਗੇ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਆ ਜੇ। ਬਲਜੀਤ, ਕੀ ਹਾਲ ਜੇ?
ਵਧੀਆ ਵੀਰ ਜੀ।
ਲੈ ਵੀ ਬਲਜੀਤ, ਵਹਿੜ ਦੂਜਾ ਸੂਆ ਸੂਈ ਆ?
ਹਾਂਜੀ, ਦੂਜਾ ਸੂਆ, ਕੱਲ ਸੂਈ ਆ।
ਅਹ ਵੱਛਾ ਮਗਰ ਜੇਰ ਜੂਰ ਪ੍ਰੋਪਰ ਪਾਤੀ ਹੈ।
ਹਾਂਜੀ। ਐ ਇੱਕ ਨੰਬਰ ਹੈ ਵੀਰ ਜੀ।
ਠੀਕ ਆ, ਤੇ ਬੋਲਾ ਵੀਰ ਦੋ ਕੁ ਟਾਈਮ ਚੋਲੀ ਆ?
ਹਾਂਜੀ, ਤੇਰਾਂ ਚੌਦਾਂ ਕਿਲੋ ਬੋਲਾ ਹੈਗਾ।
ਲਓ ਜੀ, ਤੇਰਾਂ ਚੌਦਾਂ ਕਿਲੋ ਬੋਲਾ, ਬਾਕੀ ਥਣ ਥੱਪਾ ਬਹੁਤ ਵਧੀਆ, ਨਿੱਗਰ ਲੇਵਾ ਕਰਮ ਵਾਲੀ ਨੂੰ, ਠੀਕ ਆ ਜੀ।
ਹਾਂਜੀ।
ਤੇ ਕੱਦ ਹਾਈਟ ਵੀ ਬਹੁਤ ਸੋਹਣਾ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਮਗਰ ਆ ਬੱਚਾ ਨਾੜੂਆ ਨਾਲ ਆ ਬੱਚੇ ਦੇ। ਹਾਂ ਬਲਜੀਤ, ਤੋਰੋ ਅੱਗੇ ਨੂੰ, ਤੋਰ ਕੇ ਦਿਖਾ ਦਿਓ। ਸੋ ਚਵਾਈ ਚ ਵੀ ਬਹੁਤ ਹੀ ਵਧੀਆ ਅ, ਕਿਸਾਨ ਵੀਰੋ, ਵੈਸੇ ਪੂਰੀ ਵੀਡੀਓ ਜਿਹੜੀ ਉਹ ਵੀ ਆਪਾਂ ਜਲਦੀ ਅੱਜ ਅਪਲੋਡ ਕਰ ਦਿਆਂਗੇ, ਉਹਦੇ ਵਿੱਚ ਵੀ ਆਪਾਂ ਬਿਲਕੁਲ ਤਸੱਲੀ ਦੇ ਨਾਲ ਧਾਰਾਂ ਮਾਰ ਕੇ ਦਿਖਾਇਆ ਸਾਰੇ ਭਰਾਵਾਂ ਨੂੰ। ਇਹ ਲੇਵੇ ਅਡਰ ਦੀ ਕੁਆਲਿਟੀ ਆ, ਆਹ ਦੇਖੋ ਜੀ, ਆਹ ਕਰੋ ਚੈੱਕ।
ਬੱਚਾ ਲੈ ਜਾ ਪਰੇ, ਤੰਮ ਪਰੇ ਲੈ ਜਾ।
ਸੋ ਚਵਾਈ ਬਹੁਤ ਹੀ ਵਧੀਆ, ਠੀਕ ਹੈ ਜੀ, ਪੋਲੀ ਚਵਾਈ ਆ, ਮੋਟੀ ਧਾਰ ਬਿਲਕੁਲ।
ਹਾਂਜੀ।
ਸੋ ਪੂਰੀ ਵੀਡੀਓ ਦੇ ਵਿੱਚ ਵੀ ਚਵਾਈ ਤੁਸੀਂ ਦੇਖ ਰਹੇ ਜੀ, ਠੀਕ ਹੈ ਜੀ। ਪੂਰੀ ਵੀਡੀਓ ਵੀ ਤੁਹਾਡੇ ਸਾਹਮਣੇ ਜਲਦੀ ਪੇਸ਼ ਕਰ ਦਿਆਂਗੇ। ਇਹ ਬਲਜੀਤ, ਮੁੱਲ ਕੀ ਡਿਮਾਂਡ ਕਰਦੇ ਪਏ ਜੀ?
ਇਹ ਪੈਂਹਠ ਹਜ਼ਾਰ ਦੀ ਵੀਰ ਜੀ, ਸੌ ਕਿਲੋਮੀਟਰ ਪਹੁੰਚ।
ਲਓ ਜੀ, ਪੈਂਹਠ ਹਜ਼ਾਰ ਦੀ ਇਹ ਅੱਜ ਮਿਲ ਜੂਗੀ ਤੁਹਾਨੂੰ, ਸੌ ਕਿਲੋਮੀਟਰ ਤੱਕ ਪਹੁੰਚ ਵੀ ਆ ਪੈਂਹਠ ਹਜ਼ਾਰ ਦੇ ਵਿੱਚ। ਤਰਨ ਇੱਕ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਪੂਰੇ ਵੱਡੇ ਹਾਈਟ ਕੱਦ ਦੇ ਵਿੱਚ ਆ, ਬਿਲਕੁਲ ਤਾਜੀ ਸੱਜਰ ਸੂਈ ਆ। ਹਾਂਜੀ ਬਲਜੀਤ, ਕੀ ਹਾਲ ਜੇ?
ਵਧੀਆ ਵੀਰ ਜੀ।
ਓਕੇ ਬਲਜੀਤ, ਇਹ ਵੈੜ ਕਿੰਨਵਾਂ ਸੂਆ ਆਪਣੇ ਕੋਲ?
ਇਹ ਤੀਜਾ ਸੂਆ।
ਤੀਜਾ।
ਹਾਂਜੀ ਹਾਂਜੀ।
ਸੂਈ ਵੀ ਹਫਤੇ ਕੁ ਦੀ ਆ?
ਹਾਂਜੀ, ਹਫਤਾ ਹੋ ਗਿਆ।
ਵੱਛਾ ਹੀ ਮਗਰ ਦੇ ਵੀ ਹਨਾ।
ਹਾਂਜੀ ਹਾਂਜੀ।
ਇਹ ਕਿੰਨਾ ਦੁੱਧ ਹੈ ਇਸ ਵਕਤ?
ਇਹਦੇ ਥੱਲੇ ਹੋਊਗਾ ਸਤਾਰਾਂ ਅਠਾਰਾਂ ਕਿਲੋ।
ਲਓ ਜੀ, ਸਤਾਰਾਂ ਅਠਾਰਾਂ ਕਿਲੋ ਦੁੱਧ ਇਹਦੇ ਥੱਲੇ ਆ, ਤੀਜਾ ਸੂਆ। ਇਹ ਜਿਹੜੀ ਦੋਸਤੋ ਵੈੜ ਗਾਂ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਰਹੇ ਆ, ਬਹੁਤ ਸੋਹਣਾ ਥਣ ਲੇਵਾ, ਠੀਕ ਆ ਜੀ, ਚਵਾਈ ਵੀ ਇੱਕ ਨੰਬਰ ਆ। ਪੂਰੀ ਵੀਡੀਓ ਅੱਜ ਆਪਾਂ ਜਲਦੀ ਅਪਲੋਡ ਕਰ ਦਿਆਂਗੇ, ਵੈਸੇ ਸ਼ਾਮ ਨੂੰ ਦੋਸਤੋ ਸੱਤ ਵਜੇ ਨੂੰ ਵੀਡੀਓ ਪੂਰੀ ਅਪਲੋਡ ਕਰ ਦਿਆਂਗੇ। ਸ਼ਾਰਟ ਵੀਡੀਓ ਤੋਂ ਵੀ ਤੁਸੀਂ ਜਿਹੜਾ ਵੇਖ ਕੇ ਕਾਲ ਕਰ ਸਕਦੇ ਜੇ। ਨੰਬਰ ਵੀ ਸਕਰੀਨ ਦੇ ਉੱਪਰ ਆਪਾਂ ਬਿਲਕੁਲ ਚਾਲੂ ਕਰ ਦਿਆਂਗੇ। ਕੀ ਰੇਟ ਭਾਅ ਪੜਤੇ ਦੀ ਆ ਪ੍ਰੋਪਰ, ਉਹ ਵੀ ਡਿਟੇਲ ਆਪਾਂ ਤੁਹਾਨੂੰ ਐਂਡ ਦੇ ਵਿੱਚ ਦੇ ਦਿਆਂਗੇ। ਸੋ ਸਤਾਰਾਂ ਅਠਾਰਾਂ ਕਿਲੋ ਵਾਲੀ ਇਹ ਵੈੜ ਇਸ ਵਕਤ, ਅੱਗੇ ਮੇਰਾ ਭਰਾ ਕੋਈ ਚੰਗੀ ਸੇਵਾ ਕਰੂਗਾ ਤਾਂ ਵੀਹ ਵੀਹ ਲੀਟਰ ਨਾਰਮਲੀ ਜਿਹੜਾ ਇਹ ਚਵਾ ਜਾਊਗੀ, ਠੀਕ ਆ। ਕੋਈ ਭੂਰ ਨਹੀਂ ਤੇ ਕੋਈ ਛੱਟਾ ਨਹੀਂਗਾ। ਓਕੇ ਬਲਜੀਤ, ਕੀ ਲੈਣ ਦੇਣ, ਕੀ ਮੁੱਲ ਰੱਖਿਆ ਇਹਦਾ?
ਇਹਦੀ ਵੀਰ ਜੀ ਛਪੰਜਾ ਹਜ਼ਾਰ ਚ ਸੌ ਕਿਲੋਮੀਟਰ ਪਹੁੰਚ।
ਲਓ ਜੀ, ਇਹ ਛਪੰਜਾ ਹਜ਼ਾਰ ਦੇ ਵਿੱਚ ਮਿਲ ਜੂਗੀ, ਸੌ ਕਿਲੋਮੀਟਰ ਤੱਕ ਪਹੁੰਚ ਆ ਛਪੰਜਾ ਹਜ਼ਾਰ ਦੇ ਵਿੱਚ। ਹਾਂ।